ਦੋਸਤੋ, ਇਹ ਤਾਂ ਪਤਾ ਸੀ ਕਿ ELON MUSK ਦੀ ਤੇ ਡੋਨਲਡ ਟਰੰਪ ਦੀ ਜਿਹੜੀ ਯਾਰੀ ਆ, ਇਹ ਬਹੁਤ ਲੰਬਾ ਟਾਈਮ ਨਹੀਂ ਨਿਭਣੀ, ਪਰ ਇਹ ਨਹੀਂ ਸੀ ਪਤਾ ਕਿ ਇੰਨਾ ਘੱਟ ਟਾਈਮ ਨਿਭਣੀ ਆ ਤੇ ਜਦੋਂ ਇਹਨਾਂ ਦੀ ਖਟਾਪਟੀ ਹੋਈ ਤਾਂ ਸਥਿਤੀਆਂ ਇੰਨੀਆਂ ਬੁਰੀਆਂ ਹੋ ਜਾਣੀਆਂ ਕਿ ਇੱਕ ਦੂਸਰੇ ਦੇ ਖਿਲਾਫ ਬਿਆਨਬਾਜ਼ੀ ਇੰਨੀ ਪਰਸਨਲ ਵੀ ਹੋ ਜਾਣੀ ਆ, ਇੰਨੀ ਜ਼ਾਤੀ ਵੀ ਹੋ ਜਾਣੀ ਆ। ELON MUSK ਤੇ ਡੋਨਲਡ ਟਰੰਪ ਸਾਡੇ ਇਸ ਸਮੇਂ ਦੇ ਵੀਹ ਸੌ ਪੱਚੀ ਦੇ, ਵੀਹ ਸੌ ਚੌਵੀ ਦੇ ਲੱਖ ਰੱਖ ਲਓ, ਕਿਉਂਕਿ ਨਵੰਬਰ 'ਚ ਚੋਣਾਂ ਹੋਈਆਂ ਸੀ, ਐਸੇ ਦੋ ਸ਼ਖਸ ਨੇ ਜਿਨ੍ਹਾਂ ਨੇ ਪੂਰੀ ਦੁਨੀਆ ਦੇ ਮੀਡੀਆ ਦੀ ਕਵਰੇਜ ਜਿਹੜੀ ਇਹਨਾਂ ਦੋਨਾਂ ਚਿਹਰਿਆਂ ਦੇ ਉੱਤੇ ਰਹੀ ਆ। ELON MUSK ਦੇ ਬਾਬਤ ਜਦੋਂ ਡੋਨਲਡ ਟਰੰਪ ਚੋਣਾਂ ਜਿੱਤਦੇ ਨੇ, ਉਹਨਾਂ ਨੇ ਕਿਹਾ ਕਿ ਦਾ ਸਟਾਰ is born, ਕਿ ELON MUSK ਨੂੰ ਉਹਨਾਂ ਨੇ ਇੱਕ ਸਟਾਰ ਦੱਸਿਆ। ELON MUSK ਦੇ ਚੱਲਦਿਆਂ ਜਾਂ ਉਹਦੇ ਕਰਕੇ ਉਹਨਾਂ ਨੇ ਕਈ ਨੋਰਮ ਵੀ ਤੋੜੇ। ਵਾਈਟ ਹਾਊਸ ਦੇ ਵਿੱਚ ਜਦੋਂ ਉਹ ਜਿਹੜੀ ਇਹਨਾਂ ਦੀ ਗਵਰਨਮੈਂਟ ਸੀਗੀ, ਟਰੰਪ ਦੀ ਸਰਕਾਰ ਸੀਗੀ, ਟਰੰਪ ਐਡਮਿਨਿਸਟ੍ਰੇਸ਼ਨ ਸੀਗੀ, ਉਹਦੇ ਵਿੱਚ ਇੱਕ ਡੋਜ ਕਰਕੇ ਇੱਕ ਡਿਪਾਰਟਮੈਂਟ ਜਿਹੜਾ ਇਹਨਾਂ ਨੂੰ ਦਿੱਤਾ ਗਿਆ ਕਿ ਸਰਕਾਰ ਦੇ ਵਿੱਚ ਜਿੰਨੇ ਵੀ ਡਿਪਾਰਟਮੈਂਟ ਨੇ ਉਹਨਾਂ ਦੀ ਐਫੀਸ਼ੀਐਂਸੀ ਸੈੱਟ ਕੀਤੀ ਜਾਵੇ, ਉਹਨਾਂ ਦੇ ਵਿੱਚ ਜਿਹੜੇ ਵਾਧੂ ਖਰਚ ਹੁੰਦੇ ਨੇ ਉਹਨਾਂ ਨੂੰ ਕਟੌਤੀ ਉਹਦੇ ਵਿੱਚ ਕੀਤੀ ਜਾਵੇ। ਬੜੀ ਉਹਦੀ ਤਾਰੀਫ ਵੀ ਹੋਈ, ਈਵਨ ਦੋ ਕਿ ਸਰਕਾਰ ਦੇ ਵਿੱਚੋਂ ਹੀ ਆਵਾਜ਼ਾਂ ਆਈਆਂ ਕਿ ਯਾਰ ਇਹਨਾਂ ਦੇ ਅਨਵੈਟਡ, ਮਤਲਬ ਕਿ ਨਾ ਤਾਂ ਇਹ ਚੁਣੇ ਹੋਏ ਲੋਕ ਨੇ, ਨਾ ਇਹਨਾਂ ਦੀ ਉਸ ਤਰੀਕੇ ਨਾਲ ਚੋਣ ਹੋਈ ਆ ਕਿ ਵੀ ਇਹਨਾਂ ਦੀ ਵੈਟਿੰਗ ਵੀ ਨਹੀਂ ਹੋਈ, ਤਾਂ ਇਹਨਾਂ ਨੂੰ ਤੁਸੀਂ ਲਿਆ ਕੇ ਸਾਡੇ ਉੱਤੇ ਬਿਠਾਲ ਦਿੱਤਾ ਜਿਹੜੇ ਚੁਣੇ ਹੋਏ ਲੋਕਾਂ ਦੇ ਉੱਤੇ, ਤੇ ਜਿਹੜੇ ਸਰਕਾਰੀ ਮੁਲਾਜ਼ਮ ਲੰਬੇ ਸਮੇਂ ਤੋਂ ਕੰਮ ਕਰਦੇ ਉਹਨਾਂ ਦੀਆਂ ਫਾਈਲਾਂ ਇਹ ਚੱਕੀ ਫਿਰਦੇ ਆ ਆਪਣੇ ELON MUSK ਤੇ ਐਂਡ ਇਹਦੀ ਟੀਮ। ਪਰ ਉਦੋਂ ਜਿੰਨੀ ਵੀ ਰਿਪਬਲਿਕਨ ਪਾਰਟੀ ਸੀਗੀ ਜਾਂ ਟਰੰਪ ਸੀਗੇ, ਉਹ ਸਾਰੇ ਇਹਦੀ ਸਪੋਰਟ ਤੇ ਖੜ੍ਹੇ ਸੀ। ਅੱਛਾ, ਰਿਪਬਲਿਕਨ ਪਾਰਟੀ ਤਾਂ ਉਹ ਮੈਨੂੰ ਨਾ ਇੱਦਾਂ ਲੱਗਦਾ, ਆਪਾਂ ਤਾਂ ਸਾਰੇ ਜਿਹੜੇ ਇੰਡੀਆ ਵਾਲੇ ਆ, ਆਪਾਂ ਤਾਂ ਇਹਨਾਂ ਜਿਹੜੇ ਦ੍ਰਿਸ਼ਾਂ ਤੋਂ ਜਾਣੂ ਹੀ ਆ, ਆਪਾਂ ਤਾਂ ਆਮ ਹੀ ਦੇਖਦੇ ਆ ਨਾ ਕਿ ਜਦੋਂ ਚੋਣਾਂ ਹੁੰਦੀਆਂ ਕਈ ਵਾਰ ਵੀ ਕਿੱਦਾਂ ਇੱਕ ਪਾਰਟੀ ਦਾ ਨਾਮੋ ਨਿਸ਼ਾਨ ਝੰਡੇ ਲੈ ਕੇ ਸਾਰੇ ਲੀਡਰ ਲੱਗੇ ਹੁੰਦੇ ਆ ਜੀ ਵੀ Akali ਦਲ ਤੋਂ ਬਿਨਾਂ ਪੰਜਾਬ ਨੂੰ ਬਚਾ ਹੀ ਨਹੀਂ ਕੋਈ ਸਕਦਾ, ਪੰਜਾਬ ਦੀ ਖੇਤਰੀ ਧਿਰ ਆ ਤੇ ਫਲਾਨਾ ਧਮਕਾਨਾ। ਫਿਰ ਉਹੀ ਲੀਡਰ ਕਈ ਵਾਰ ਆਮ ਆਦਮੀ ਪਾਰਟੀ ਦੇ ਵਿੱਚ ਵੀ ਚਲੇ ਜਾਂਦਾ। ਚਲੋ ਲੀਡਰ ਤਾਂ ਜਾਂਦਾ ਜਾਂਦਾ, ਉਹ ਜਿਹੜੇ ਵਿਚਾਰੇ ਪਾਰਟੀ ਵਾਲੇ ਹੁੰਦੇ ਉਹਨਾਂ ਨੂੰ ਸਿਆਪਾ ਪੈ ਜਾਂਦਾ ਕਿ ਜਿਹੜੇ Akali ਦਲ ਵਾਲੇ ਪਹਿਲਾਂ ਆਪਣੇ ਲੀਡਰ ਦੇ ਮਗਰ ਖੜ੍ਹੇ ਹੁੰਦੇ ਆ, ਜਿੱਦਾਂ ਹੁਣ ਡਿੰਪੀ ਢਿੱਲੋਂ ਸੀ ਜਾਂ ਹੋਰ ਜਿੰਨੇ ਵੀ ਲੀਡਰ ਆ, ਉਹ ਪਹਿਲਾਂ ਆਪਣੇ ਲੀਡਰ ਨੂੰ ਚੰਗਾ ਕਹਿੰਦੇ, ਜਦੋਂ ਉਹ ਦੂਜੀ ਪਾਰਟੀ 'ਚ ਜਾ ਕੇ ਉਹ ਕੰਮ ਕਰਨਾ ਸ਼ੁਰੂ ਕਰਦਾ ਫਿਰ ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਇਹਨੂੰ ਪਹਿਲਾਂ ਚੰਗਾ ਕਹਿੰਦੇ ਰਹੇ ਆ ਵੀ ਹੁਣ ਇਹਨੂੰ ਮਾੜਾ ਕਹੀਏ ਕਿ ਚੰਗਾ ਕਹੀਏ। ਉੱਦਾਂ ਦੇ ਜਿਹੜੇ ਆ ਪ੍ਰੋਬਲਮ ਦੇ ਵਿੱਚ ਹੁਣ ਰਿਪਬਲਿਕਨ ਪਾਰਟੀ ਵਾਲੇ ਫਸੇ ਹੋਏ ਨੇ ਵੀ ਹੁਣ ਉਹ ELON MUSK ਨੂੰ ਚੰਗਾ ਕਹੀਏ ਜਾਂ ਇਹਨੂੰ ਮਾੜਾ ਕਹੀਏ। ਮਸਕ ਹੁਣੀ ਆ ਵੀ ਇਹਨਾਂ ਨੇ ਇਹ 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 ਜਿਹੜਾ ਸ਼ੁਰੂ ਕਿੱਥੋਂ ਹੋਇਆ ਸੀ ਤੇ ਹੁਣ ਇਹਨਾਂ ਨੇ ਖਤਮ ਕਿੱਥੇ ਆ ਕੇ ਕੀਤਾ। ਤੇ ਇਹ ਇਹਨਾਂ ਦੀ ਜਿਹੜੀ ਆ ਖਾਸ ਕਰਕੇ ਰਿਲੇਸ਼ਨਸ਼ਿਪ ਤਾਂ ਜਿਹੜੀ ਆ ਉਹਦੀ ਸ਼ੁਰੂਆਤ ਦੋ ਹਜ਼ਾਰ ਸੋਲਾਂ ਦੇ ਵਿੱਚ ਹੋਈ ਸੀ। ਹਾਲਾਂਕਿ ਉਦੋਂ ਵੀ ਜਿਹੜੇ ELON MUSK ਹੁਣੀ ਆ ਉਹਨਾਂ ਨੇ ਕੋਈ ਚੰਗੇ ਵਿਊਜ਼ ਆਪਣੇ ਨਹੀਂ ਸੀ ਡੋਨਲਡ ਟਰੰਪ ਦੇ ਬਾਬਤ ਕਹੇ, ਤੇ ਉਹਨਾਂ ਨੇ ਉਦੋਂ ਕਹਿ ਲਓ ਕਿ ਜਿਹੜਾ ਆਪਣਾ ਵਿਊ ਐਕਸਪ੍ਰੈਸ ਕੀਤਾ ਸੀਗਾ ਕਿ ਵੀ ਟਰੰਪ ਕੋਈ ਜ਼ਿਆਦਾ ਸੂਟੇਬਲ ਨਹੀਂ ਨੇ ਰਾਸ਼ਟਰਪਤੀ ਦੇ ਪਦ ਦੇ ਲਈ। ਦੋ ਸੌ ਦੋ ਹਜ਼ਾਰ ਸਤਾਰਾਂ ਦੇ ਵਿੱਚ ELON MUSK ਨੇ ਟਰੰਪ ਦੀ ਉਹ ਜਿਹੜੀ ਆ ਇਕਨੋਮਿਕ ਐਡਵਾਈਜ਼ਰੀ ਕਾਉਂਸਲ ਵੀ ਜੁਆਇਨ ਕੀਤੀ। ਉਹਦੇ ਵਿੱਚ ਵੀ ਇਹ ਸੀਗਾ ਕਿ ਜਿਹੜਾ ਇਨਵਾਇਰਮੈਂਟਲ ਤੇ ਇਮੀਗ੍ਰੇਸ਼ਨ ਪਾਲਿਸੀ ਨੂੰ ਇਨਫਲੂਐਂਸ ਕਰਨਾ। ਹਾਲਾਂਕਿ ਬਾਅਦ ਵਿੱਚ ਮਸਕ ਨੇ ਜਦੋਂ ਡੋਨਲਡ ਟਰੰਪ ਦੀ ਐਡਮਿਨਿਸਟ੍ਰੇਸ਼ਨ ਨੇ, ਪਿਛਲੀ ਐਡਮਿਨਿਸਟ੍ਰੇਸ਼ਨ ਨੇ ਪੈਰਿਸ ਕਲਾਈਮੇਟ ਐਗਰੀਮੈਂਟ ਦੇ ਵਿੱਚੋਂ ਆਪਣੇ ਆਪ ਨੂੰ, ਅਮਰੀਕਾ ਨੂੰ ਬਾਹਰ ਕੱਢ ਲਿਆ, ਉਦੋਂ ELON MUSK ਨੇ ਵੀ ਉਸ ਟਰੰਪ ਦੀ ਐਡਮਿਨਿਸਟ੍ਰੇਸ਼ਨ ਦੇ ਵਿੱਚੋਂ ਰਿਜ਼ਾਈਨ ਦੇ ਦਿੱਤਾ ਸੀ। ਫਿਰ ਮੁੜ ਕੇ ਕੀ ਹੁੰਦਾ ਕਿ ਟਰੰਪ ਨੇ ਵੀਹ ਸੌ ਵੀਹ ਵਾਲਾ ਜਿਹੜਾ ਉਹ ਕੈਪੀਟਲ ਹਿੱਲ ਵਾਲਾ ਜਿਹੜਾ ਸਾਰਾ ਸੀਨ ਕਰ ਦਿੱਤਾ ਤੇ ਚਲੋ ਦੋ ਕੁ ਸਾਲ ਚੁੱਪ ਚਪੀਤੇ ਲੰਘ ਗਏ। ਫਿਰ ਕੀ ਹੁੰਦਾ ਕਿ ਟਵਿੱਟਰ ਨੂੰ ਜਿਹੜਾ ਬਾਏ ਕਰ ਲੈਂਦਾ ELON MUSK ਤੇ ਉਹਦਾ ਨਾਮ ਬਦਲ ਕੇ ਕਰ ਦਿੱਤਾ ਜਾਂਦਾ ਐਕਸ। ਤੇ ਜਦੋਂ ਟਵਿੱਟਰ ਨੂੰ ਬਾਏ ਕੀਤਾ ਜਾਂਦਾ ਤੇ ਉਸ ਤੋਂ ਬਾਅਦ ਉਹ ਕਈ ਅਕਾਊਂਟਾਂ ਨੂੰ ਜਿਹੜਾ ਦੁਬਾਰਾ ਬਹਾਲ ਕਰਦਾ, ਉਹਦੇ ਵਿੱਚ ਇੱਕ ਡੋਨਲਡ ਟਰੰਪ ਦਾ ਅਕਾਊਂਟ ਵੀ ਸੀਗਾ ਟਵਿੱਟਰ ਦੇ ਉੱਤੇ, ਜਿਹੜਾ ਕਿ ਹੁਣ ਜਿਹਨੂੰ ਆਪਾਂ ਐਕਸ ਕਹਿੰਦੇ ਆ। ਸੋ ਉੱਥੋਂ ਕਹਿ ਲਓ ਕਿ ਦੁਬਾਰਾ ਇੱਕ ਮੋਹ ਪਿਆਰ ਦੀਆਂ ਜਿਹੜੀਆਂ ਤੰਦਾਂ ਉਹਦੀ ਸ਼ੁਰੂਆਤ ਹੁੰਦੀ ਆ। ਸੋ ਬਾਅਦ ਵਿੱਚ ਵੀਹ ਸੌ ਚੌਵੀ ਦੇ ਵਿੱਚ ਜਿਹੜੇ ਆ ਡੋਨਲਡ ਟਰੰਪ ਦਾ ਫਿਰ ਤਾਂ ਖੁੱਲ੍ਹ ਕੇ ਹੀ ਸਾਥ ਦਿੰਦੇ ਨੇ ELON MUSK ਜਿਹੜੇ ਆ, ਉਹ ਬਹੁਤ ਖੁੱਲ੍ਹ ਕੇ ਆ ਕੇ ਇਹਨਾਂ ਦਾ ਜਿਹੜਾ ਡੋਨਲਡ ਟਰੰਪ ਦਾ ਸਾਥ ਵੀ ਦਿੰਦੇ ਨੇ। ਤੇ ਇਹਦੇ ਵਿੱਚ ਇੱਕ ਜਿਹੜੀਆਂ ਇੱਥੇ ਖਬਰਾਂ ਦੇ ਮੁਤਾਬਕ ELON MUSK ਨੇ ਇਹ ਇਹ ਜਿਹੜਾ ਮੇਜਰ ਫਾਈਨੈਂਸ਼ੀਅਲ ਸਪੋਰਟਰ ਸੀਗੇ ਡੋਨਲਡ ਟਰੰਪ ਦੀ ਵੀਹ ਸੌ ਚੌਵੀ ਪ੍ਰੈਜ਼ੀਡੈਂਸ਼ੀਅਲ ਕੈਂਪੇਨ ਦੇ ਵਿੱਚ, ਦੋ ਸੌ ਨੱਬੇ ਮਿਲੀਅਨ ਡਾਲਰ ਤੋਂ ਜ਼ਿਆਦਾ ELON MUSK ਨੇ ਕੰਟਰੀਬਿਊਟ ਕੀਤਾ ਡੋਨਲਡ ਟਰੰਪ ਦੀ ਜਿਹੜਾ ਇਲੈਕਸ਼ਨ ਫੰਡਸ ਨੂੰ। ਤੇ ਇੱਥੋਂ ਯਾਰੀ ਦੋਸਤੀ ਸ਼ੁਰੂ ਹੁੰਦੀ ਆ ਤੇ ਲਗਾਤਾਰ ਇਹਨਾਂ ਦੀਆਂ ਰੈਲੀਆਂ ਦੇ ਵਿੱਚ ਵੀ ਜਾਂਦੇ ਨੇ ELON MUSK Donald Trump ਦੀਆਂ ਦੇ ਵਿੱਚ। ਤੇ ਖੁੱਲ੍ਹ ਕੇ ਉਦੋਂ ਵੀ ਸਾਰੀ ਦੁਨੀਆ ਦੇ ਵਿੱਚ ਇਹ ਗੱਲ ਹੋ ਰਹੀ ਸੀ ਕਿ ਯਾਰ ਜੇਕਰ ਈਲੋਨ ਡੋਨਲਡ ਟਰੰਪ ਨਹੀਂ ਜਿੱਤਦਾ ਤੇ ਮਸਕ ਦਾ ਕੀ ਬਣੂ, ਦੁਨੀਆ ਦਾ ਸਭ ਤੋਂ ਅਮੀਰ ਬੰਦਾ। ਕਿਉਂਕਿ ਆਮ ਤੌਰ ਤੇ ਜਿਹੜੇ ਵਪਾਰੀ ਹੁੰਦੇ ਆ ਉਹ ਬੜਾ ਖੁੱਲ੍ਹ ਕੇ ਇੱਦਾਂ ਕਿਸੇ ਪੋਲੀਟੀਸ਼ੀਅਨ ਦੇ ਮਗਰ ਨਹੀਂ ਜਾਂਦੇ। ਆਪਾਂ ਇੰਡੀਆ ਦੇ ਵਿੱਚ ਅੱਜ ਅਡਾਨੀ ਦੀ ਅੰਬਾਨੀ ਦੀ ਗੱਲ ਹੁੰਦੀ ਆ, ਪਰ ਤੁਸੀਂ ਕਦੀ ਦੇਖਿਆ ਕਿ ਅਡਾਨੀ ਅਡਾਨੀ ਜਾਂ ਅੰਬਾਨੀ ਖੁੱਲ੍ਹ ਕੇ ਰਾਹੁਲ ਗਾਂਧੀ ਦੇ ਜਾਂ ਕਾਂਗਰਸ ਦੇ ਖਿਲਾਫ ਬੋਲਣ? ਕਿਉਂਕਿ ਉਹਨਾਂ ਨੂੰ ਪਤਾ ਕਿ ਹੋਰ ਪੰਜਾਂ ਦਸਾਂ ਸਾਲਾਂ ਨੂੰ ਇੱਕ ਕਦੇ ਨਾ ਕਦੇ ਫੇਰ ਕਾਂਗਰਸ ਦੀ ਵਾਰੀ ਆ ਜਾਣੀ ਆ ਤੇ ਅਸੀਂ ਉਹਨਾਂ ਦੇ ਨਾਲ ਵੀ ਚੱਲਣਾ, ਉਹਨਾਂ ਨੇ ਤਾਂ ਆਪਣਾ ਵਪਾਰ ਚਲਾਉਣਾ ਹੁੰਦਾ। ਤੇ ਇੱਦਾਂ ਹੀ ਸਾਰੀ ਦੁਨੀਆ ਦੇ ਵਿੱਚ ਹੁਣ ਐਮਾਜ਼ਨ ਵਾਲੇ ਵੀ ਆ, ਫੇਸਬੁੱਕ ਵਾਲਾ ਵੀ ਆ, ਉੱਥੇ ਸਾਰੇ ਬੈਠੇ ਤਾਂ ਸੀ ਜਦੋਂ ਟਰੰਪ ਦੀ ਜਿਹੜੀ ਆ ਇਹਨਾਂ ਨੂੰ ਪ੍ਰੈਜ਼ੀਡੈਂਸ਼ੀਅਲ ਜਦੋਂ ਇਹਨਾਂ ਦੀ ਸੈਰੇਮਨੀ ਹੋਈ ਆ, ਪਰ ਕੋਈ ਖੁੱਲ੍ਹ ਕੇ ਡੈਮੋਕਰੇਟਸ ਦੇ ਖਿਲਾਫ ਜਾਂ ਬਾਈਡਨ ਦੇ ਖਿਲਾਫ ਨਹੀਂ ਬੋਲਦਾ, ਨਾ ਕੋਈ ਖੁੱਲ੍ਹ ਕੇ ਇਸ ਤਰੀਕੇ ਨਾਲ ਡੋਨਲਡ ਟਰੰਪ ਦੇ ਹੱਕ ਦੇ ਵਿੱਚ ਬੋਲਦਾ ਸੀ ਜਿਵੇਂ ELON MUSK ਬੋਲਦਾ ਸੀ। ਪਰ ਇਹ ਤੋਂ ਇਹ ਵੀ ਗੱਲ ਤੈਅ ਸੀ ਵੀ ਇਹ ਜ਼ਿਆਦਾ ਚਿਰ ਰਹਿਣੀ ਨਹੀਂ। ਜਿਹਦੇ ਇੱਦਾਂ ਦੇ ਐਕਸਟਰੀਮ ਵਿਊਜ਼ ਵਾਲੇ ਲੋਕ ਹੁੰਦੇ ਆ, ਉਹਨਾਂ ਦੀ ਥੋੜ੍ਹਾ ਚਿਰ ਹੀ ਯਾਰੀ ਦੋਸਤੀ ਰਹਿੰਦੀ ਹੁੰਦੀ, ਦ ਦਬਾ ਸੱਟ ਜਿਹੜੀ ਆ ਉਹਦੇ ਵਿੱਚ ਚੇਂਜਸ ਵੀ ਆ ਜਾਂਦੇ ਆ। ਸੋ ਖੈਰ ਉਹ ਜਿਹੜਾ ਹੁਣ ਉਹ ਚੇਂਜ ਆ ਗਿਆ ਜੀ। ਤੇ ਇਹ ਜਿਹੜਾ ਚੇਂਜ ਆ ਇਹ ਆਇਆ ਕਿੱਦਾਂ ਆ ਕਿ ਇਹ ਜੂਨ ਵੀਹ ਸੌ ਪੱਚੀ, ਵੈਸੇ ਤਾਂ ਇਹ ਅਪ੍ਰੈਲ ਮਈ ਤੋਂ ਹੀ ਕੰਮ ਸ਼ੁਰੂ ਹੋ ਗਿਆ ਸੀਗਾ, ਇੱਕ ਨਾ ਐਕਟ ਆ, ਬਿੱਲ ਲੈ ਕੇ ਆਂਦਾ, ਬਿਗ ਬਿਊਟੀਫੁਲ ਬਿੱਲ ਐਕਟ ਇਹ ਉਹਦਾ ਨਾਮ ਆ। ਇਹ ਡੋਨਲਡ ਟਰੰਪ ਉਹਨਾਂ ਨੇ ਇੱਕ ਬਿੱਲ ਲੈ ਕੇ ਆਂਦਾ, ਇਕਨੋਮਿਕ ਬਿੱਲ, ਇਹਨੂੰ ਆਰਥਿਕਤਾ ਦੇ ਨਾਲ ਸੰਬੰਧਿਤ ਤੁਸੀਂ ਕਹਿ ਸਕਦੇ ਹੋ। ਇਹਨੂੰ ELON MUSK ਹੋਣੀ ਇਹਦੇ ਤੇ ਕੋਈ ਜ਼ਿਆਦਾ ਖੁਸ਼ ਨਹੀਂ ਹੈਗੇ। ਉਹ ਪਹਿਲਾਂ ਇਹਦੇ ਤੇ ਹਲਕਾ ਫੁਲਕਾ ਬੋਲਦੇ ਰਹੇ ਨੇ, ਬਾਅਦ ਵਿੱਚ ਉਹਨਾਂ ਨੇ ਆਪਣੀ ਆਵਾਜ਼ ਜ਼ਿਆਦਾ ਬੁਲੰਦ ਕਰ ਦਿੱਤੀ। ਅੱਜ ਹੀ ਇੱਕ ਆਪਣੀ ਐਕਸ ਦੇ ਉੱਤੇ ਗੱਲਬਾਤ ਦੇ ਵਿੱਚ ELON MUSK ਨੇ ਜਾਂ ਉਹ ਕਿਹਾ ਵੀ ਮੈਂ ਤਾਂ ਹੈਗਾ ਕਾਂਗਰਸ ਆ, ਵੀ ਮੈਂ ਤਾਂ ਕਾਂਗਰਸ ਦੇ ਖਿਲਾਫ ਬੋਲਦਾ ਸੀਗਾ, ਟਰੰਪ ਨੂੰ ਤਾਂ ਮੈਂ ਕੁਝ ਵੀ ਨਹੀਂ ਸੀ ਕਿਹਾ। ਸੋ ਪਰ ਇਹਦੇ ਵਿੱਚ ਠੀਕ ਆ, ਡੋਨਲਡ ਟਰੰਪ ਹੁਣਾਂ ਦਾ ਵੀ ਤੁਹਾਨੂੰ ਪਤਾ ਗੁੱਸਾ, ਉਹਨਾਂ ਨੇ ਵੀ ਇਸ ਗੱਲ ਨੂੰ ਆਪਣੇ ਤੇ ਪਰਸਨਲ ਲਿਆ ਕਿ ਮੈਂ ਅੱਛਾ ਡੋਨਲਡ ਟਰੰਪ ਨੇ ਕਿਹਾ ਕਿ ਬਿੱਲ ਦੇ ਬਾਬਤ ELON MUSK ਨੂੰ ਸਾਰਾ ਕੁਝ ਪਤਾ ਸੀ। ਮਸਕ ਨੇ ਕਿਹਾ ਕਿ ਮੈਨੂੰ ਇਸ ਬਿੱਲ ਦੇ ਬਾਬਤ ਕੁਝ ਨਹੀਂ ਸੀ ਪਤਾ। ਮਸਕ ਨੇ ਤਾਂ ਇੱਥੋਂ ਤੱਕ ਕਿਹਾ ਕਿ ਮੈਨੂੰ ਛੱਡੋ, ਕਾਂਗਰਸਮੈਨਸ ਨੂੰ ਵੀ ਬਾਹਲਾ ਇਹਦੇ ਬਾਰੇ ਕੁਝ ਨਹੀਂ ਸੀ ਪਤਾ। ਇਹ ਹੁਣ ਸੈਨੇਟ ਚੋਂ ਪਾਸ ਹੋਣਾ ਇਹ ਬਿੱਲ, ਇਸ ਸਮੇਂ ਜਿਹੜਾ ਹਾਊਸ ਦੇ ਵਿੱਚੋਂ ਆਲਰੇਡੀ ਉੱਥੇ ਕਾਂਗਰਸ ਹਾਊਸ ਦੇ ਵਿੱਚੋਂ ਪਾਸ ਜਿਹੜਾ ਹੋ ਚੁੱਕਾ। ਸੋ ਇਸ ਤੋਂ ਬਾਅਦ ਇਹ ਪਹਿਲਾਂ ਚੱਲਦਾ ਰਿਹਾ, ਬਾਅਦ ਵਿੱਚ ਜਦੋਂ ਡੋਨਲਡ ਟਰੰਪ ਨੂੰ ਪੱਤਰਕਾਰਾਂ ਨੇ ਪੁੱਛਿਆ, ਇੱਕ ਦੋ ਦਿਨ ਤਾਂ ਪਹਿਲਾਂ ਉਹ ਚੁੱਪ ਰਹੇ, ਫਿਰ ਉਹਨਾਂ ਨੇ ਕਿਹਾ ਕਿ ELON MUSK ਨੂੰ ਇੱਦਾਂ ਇਸ ਬਿੱਲ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ, ਤੇ ਉਹਨਾਂ ਨੇ ਜਦੋਂ ਥੋੜ੍ਹਾ ਜਿਹਾ ਕ੍ਰਿਟਿਸਿਜ਼ਮ ਕੀਤਾ ਤੇ ਫਿਰ ਹੋ ਗਿਆ ਕੰਮ ਸ਼ੁਰੂ ਜੀ। ਜਿੱਦਾਂ ਆਪਣੇ ਕਮੈਂਟੋ ਕਮੈਂਟੀ ਹੁੰਦੇ ਆ, ਕਲਾਕਾਰਾਂ ਦੀ ਫੇਸਬੁੱਕ 'ਤੇ ਲੜਾਈ ਹੁੰਦੀ ਸੀ, ਉੱਦਾਂ ਇਹਨਾਂ ਦੀ ਐਕਸ ਦੇ ਉੱਤੇ ਹੋ ਗਈ। ELON MUSK ਨੇ ਆਪਣੇ ਐਕਸ ਦੇ ਉੱਤੇ ਪੋਸਟ ਕਰਨਾ ਸ਼ੁਰੂ ਕਰ ਦਿੱਤਾ ਤੇ ਉਹਨੇ ਟਰੁੱਥ ਸੋਸ਼ਲ ਦੇ ਉੱਤੇ ਡੋਨਲਡ ਟਰੰਪ ਨੇ ਪੋਸਟ ਕਰਨਾ ਸ਼ੁਰੂ ਕਰ ਦਿੱਤਾ। ਇਹ ਤੁਸੀਂ ਹੁਣ ਸਥਿਤੀਆਂ ਦੇਖੋ, ਇੱਕ ਬੰਦਾ ਜਿਹਦੇ ਕੋਲ ਐਕਸ ਜਿਹੜਾ ਜਿਹੜਾ ਟਵਿੱਟਰ ਨੂੰ ਓਨ ਕਰਦਾ, ਉਹਦੇ ਉੱਤੇ ਬੈਠ ਕੇ ਆਪਣਾ ਜੋ ਕੁਛ ਉਹਨੇ ਡੋਨਲਡ ਟਰੰਪ ਦੇ ਬਾਬਤ ਬੋਲ ਰਿਹਾ, ਦੂਜਾ ਬੰਦਾ ਯੂ ਐਸ ਦਾ ਪ੍ਰੈਜ਼ੀਡੈਂਟ ਜਿਹੜਾ ਕਿ ਇੱਕ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਆ ਟਰੁੱਥ ਸੋਸ਼ਲ, ਉਹਨੂੰ ਓਨ ਕਰਦਾ, ਉਹਦੇ 'ਤੇ ਬਹਿ ਕੇ ਪੋਸਟਾਂ ਕਰ ਰਿਹਾ ELON MUSK ਦੇ ਖਿਲਾਫ। ਸੋ ਟਰੰਪ ਹੁਣਾਂ ਨੇ ਜਿਹੜਾ ਜਿਹੜਾ ELON MUSK ਨੇ ਕਿਹਾ ਕਿ ਜਿਹੜਾ ਟਰੰਪ ਆ, ਅੱਛਾ ਇਹ ਇਹ ਬਹੁਤ ਜ਼ਿਆਦਾ ਇੱਥੇ ਪਰਸਨਲ ਹੋ ਗਿਆ। ਇਹਨੇ ਕਿਹਾ ਕਿ ਇਹ ਜਿਹੜਾ ਇੱਕ ਜੈਫਰੀ ਐਪਸਟੀਨ ਫਾਈਲਸ ਆ, ਉਹਦੇ ਵਿੱਚ ਟਰੰਪ ਮਸਕ ਨੇ ਇਸ ਤਰੀਕੇ ਦਾ ਸੰਕੇਤ ਦਿੱਤਾ ਕਿ ਉਹਦੇ ਵਿੱਚ ਟਰੰਪ ਦਾ ਵੀ ਨਾਮ ਆਉਂਦਾ, ਤਾਂ ਹੀ ਉਹ ਫਾਈਲਾਂ ਜਿਹੜੀਆਂ ਹਜੇ ਤੱਕ ਲੋਕਾਂ ਦੇ ਸਾਹਮਣੇ ਨਹੀਂ ਆਈਆਂ। ਤੇ ਇਹ ਤਾਂ ਇੱਕ ਤਰੀਕੇ ਨਾਲ ਪੀਡੋਫਾਈਲ ਕਹਿਣ ਵਾਲੀ ਗੱਲ ਹੋ ਗਈ ਹੈ ਨਾ, ਵੀ ਲੋਕੀ ਇੱਥੇ ਕਹਿੰਦੇ ਨੇ ਵੀ ਕੱਲ੍ਹ ਤੱਕ ELON MUSK white house ਦੇ ਵਿੱਚ ਤੁਰਿਆ ਫਿਰਦਾ ਸੀ, ਅੱਜ ਇਹਨੂੰ ਜਿਹੜੀਆਂ ਇਹ ਜੈਫਰੀ ਐਪਸਟੀਨ ਦੀਆਂ ਫਾਈਲਾਂ ਚੇਤੇ ਆ ਗਈਆਂ। ਸੋ ਆਬਵੀਅਸਲੀ ਟਰੰਪ ਚੁੱਪ ਤਾਂ ਨਹੀਂ ਸੀ ਰਹਿਣ ਵਾਲੇ। ਉਹਨਾਂ ਨੇ ਕਿਹਾ ਕਿ ਮਸਕ ਜਿਹੜਾ ਹੀ is a crazy, ਜਾਂ ਕ੍ਰੇਜ਼ੀ ਵੀ ਛੇਤੀ ਕਹਿ ਦਿੰਦੇ ਆ ਆਪਣੇ ਟਰੰਪ ਸਾਹਿਬ ਵੀ, ਪਹਿਲਾਂ ਪੁਤਿਨ ਨੂੰ ਵੀ ਕਿਹਾ ਸੀ ਇੱਕ ਦਿਨ ਇਹਨਾਂ ਨੇ ਕਿ ਅੱਛਾ ਇਹਨਾਂ ਦੇ ਜਿਹੜੇ ਇੱਕ ਸਟੀਵ ਬੈਨਨ ਆ, ਡੋਨਲਡ ਟਰੰਪ ਦੇ ਸਾਥੀ ਨੇ, ਉਹਨਾਂ ਨੇ ਕਿਹਾ ਕਿ ਇਹਦਾ ਚੈੱਕ ਕਰੋ, ਇਹਦਾ ਇਮੀਗ੍ਰੇਸ਼ਨ ਸਟੇਟਸ ਚੈੱਕ ਕਰੋ ਕਿਉਂਕਿ ਸਾਊਥ ਅਫਰੀਕਾ ਦਾ ਹੈ। ਅੱਛਾ ਸਾਊਥ ਅਫਰੀਕਾ ਦੇ ਨਾਲ ਵੀ ਪੰਗਾ ਲਿਆ ਹੋਇਆ ELON MUSK ਨੇ, ਤੇ ਵੀ ਉਹ ਸਟੀਵ ਬੈਨਨ ਨੇ ਕਿਹਾ ਕਿ ਇਹਦਾ ਇਮੀਗ੍ਰੇਸ਼ਨ ਸਟੇਟਸ ਚੈੱਕ ਕਰੋ, ਇਹਦੀਆਂ ਜਿਹੜੀਆਂ ਕੰਪਨੀਆਂ ਕੰਪਨੀਆਂ ਉਹਨੂੰ ਸਰਕਾਰ ਜ਼ਬਤ ਕਰੇ ਤੇ ਇਹਨੂੰ ਵਾਪਸ ਭੇਜੋ, ਇਹਨੂੰ ਅਮਰੀਕਾ ਦੇ ਵਿੱਚੋਂ ਬਾਹਰ ਕੱਢੋ। ਠੀਕ ਆ। ਸੋ ਇਹ ਇਸ ਸਮੇਂ ਇੱਥੇ ਤੱਕ ਕਹਾਣੀ ਆ ਗਈ ਆ ਕਿ ਇੱਕ ਬੰਦਾ ਉਹ ਉਹਦੀਆਂ ਜਿਹੜੀਆਂ ਜ਼ਾਤੀ ਜਿਹੜਾ ELON MUSK ਆ ਡੋਨਲਡ ਟਰੰਪ 'ਤੇ ਟਿੱਪਣੀਆਂ ਕਰਨੀਆਂ ਸ਼ੁਰੂ ਹੋ ਗਿਆ, ਤੇ ਟਰੰਪ ਦੇ ਸਾਥੀ ਕਹਿਣ ਡਏ ਨੇ ਵੀ ਭਾਈ ਇਹਦੀ ਕਰੋ ਇਹਦੀ ਸਾਰਾ ਕੁਝ ਕੈਂਸਲ ਤੇ ਇਹਨੂੰ ਇੱਥੋਂ ਚੱਲਦਾ ਕਰੋ। ਤੇ ਜਿਵੇਂ ਮੈਂ ਕਿਹਾ ਕਿ ਜਿੱਦਾਂ ਲੱਗਦਾ ਹੀ ਸੀ ਵੀ ਇਹ ਜਿਹੜੇ ਇਸ ਲੈਵਲ ਦੇ ਐਕਸਟਰੀਮ ਵਿਊਜ਼ ਵਾਲੇ ਹੁੰਦੇ ਉਹਨਾਂ ਦੀ ਇਕੱਠਿਆਂ ਦੀ ਦੋਨਾਂ ਦੀ ਬਣਦੀ ਬਣੀ ਬਹੁਤ ਘੱਟ ਹੀ ਰਹਿੰਦੀ ਹੁੰਦੀ ਆ, ਪਰ ਇੱਥੇ ਤੱਕ ਸਥਿਤੀਆਂ ਚੱਲ ਜਾਣਗੀਆਂ ਇਹ ਸ਼ਾਇਦ ਕਿਸੇ ਨੇ ਵੀ ਨਹੀਂ ਸੀ ਸੋਚਿਆ। ਸੋ ਖੈਰ ਲਗਾਤਾਰ ਤੁਹਾਡੇ ਨਾਲ ਗੱਲ ਕਰਦੇ ਰਵਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।